बिना बदले, बिना डरे, जज्बा सच का लिए, सच दिखाते हैं हम।
PSD India news TV ਤੇ ਤੁਹਾਡਾ ਸਵਾਗਤ ਹੈ। ਮੁਕੇਰੀਆਂ ਚੱਕ ਅੱਲਾ ਬੱਖਸ਼ ਠੰਡੇ ਜਲ ਦੀ ਲਗਾਈ ਗਈ ਛਬੀਲ। ਆ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਗੁਰਦੁਆਰਾ ਸਿੰਘ ਸਭਾ ਵੱਲੋਂ ਚੱਕ ਅੱਲਾ ਬੱਖਸ਼ ਮੇਨ ਰੋਡ ਤੇ ਠੰਡੇ ਜਲ ਦੀ ਲਗਾਈ ਗਈ ਛਬੀਲ। ਸੰਗਤਾਂ ਨੇ ਹੁੰਮ ਹੁਮਾ ਕੇ ਜਲ ਛਕਿਆ। ਪੱਤਰਕਾਰ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਦੇਖੋ ਲਾਈਵ ਤਸਵੀਰਾਂ।
ਜਿਹੜੇ ਸੀ ਗਲੀ ਚ ਰਹਿ ਗਏ ਸੂਰਮੇ, ਤੇ ਕਸੂਤ ਕੇ ਮੈਦਾਨ ਪੈ ਗਏ ਸੂਰਮੇ। ਬਾਣ ਸੰਗ ਵਾਂਸ ਖਾ ਗਏ ਸੂਰਮੇ, ਮਾਰ ਭੁੱਲਦਾ ਨੀ ਕੋਈ ਸਿੰਘ ਹੁਸ਼ਿਆਰ ਦਾ, ਸ਼ੇਰ ਰਣ ਵਿੱਚ ਫਿਰੇ ਲਲਕਾਰੇ ਮਾਰਦਾ। ਆਣ ਕੇ ਸੰਗਤ ਸਿੰਘ ਲੜੇ ਪਿਆ, ਵੱਡੇ ਵੱਡੇ ਜਰਨੈਲਾਂ ਮੂਹਰੇ ਅੜੇ ਪਿਆ, ਜਿਹਨੂੰ ਪੈਂਦਾ ਮਾਰੇ ਧੜੋਂ ਸੀਸ ਧੜੇ ਪਿਆ।